ਕੰਡ ਜੋਧਾ ਦੀ ਗਾਣਾ ਮੰਡੀ ਦੇ ਵਿੱਚ ਆਪਣੀ ਧਰਤੀ ਮਾਂ ਨੂੰ ਬਚਾਉਣ ਲਈ ਇਕੱਠੇ ਹੋਏ ਸਿਰਲੱਖ ਜੋਧਿਓ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕੱਲੀਆਂ ਜ਼ਮੀਨਾਂ ਤੇ ਆ ਤਾਂ ਸਾਡਾ ਬਹੁਤ ਵੱਡਾ ਭਲੇਖਾ ਹੈ ਅਸਲ ਦੇ ਵਿੱਚ ਪੰਜਾਬ ਨੂੰ ਚੋਂ ਤਰਫਾ ਹਮਲਿਆਂ ਦੇ ਨਾਲ ਪੰਜਾਬ ਨੂੰ ਇੱਕ ਬਸਤੀ ਬਣਾ ਕੇ ਪਰਵਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਮੈਂ ਇਸ ਸਟੇਜ ਦੇ ਉੱਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਆ ਇੱਕ ਤਲਗਾਨਾ ਤੋਂ ਆ ਇੱਕ ਤਾਮਿਲ ਲਾਡੂ ਤੋਂ ਆ ਇਹਨਾਂ ਨੂੰ ਸੁਣ ਰਿਹਾ ਸੀ ਹਾਲਾਂਕਿ ਹਿੰਦੀ ਜਾਣਦੇ ਆ ਪਰ ਹਿੰਦੀ ਚ ਬੋਲੇ ਨਹੀਂ ਛੋਡੇ ਨਾਲ ਇੱਕ ਆਪਣੀ ਤਾਮਿਲ ਚ ਬੋਲਿਆ ਦੂਜਾ ਅੰਗਰੇਜ਼ੀ ਚ ਬੋਲਿਆ ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਏ ਆ ਕੇਰਲਾ ਆਂਧਰਾ ਤਲਗਾਨਾ ਤਾਮਿਲ ਲਾਡੂ ਪੱਛਮੀ ਬੰਗਾਲ ਇਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਹਾਲਾਂਕਿ ਉਹਨੂੰ ਪਤਾ ਸੀ ਵੀ ਇਹ ਪੰਜਾਬ ਹੈ ਇਹ ਅੰਗਰੇਜ਼ੀ ਵੀ ਮਾੜੀ-ਮੋਟੀ ਸਮਝਦੇ ਆ ਥੋੜੇ-ਬਹੁਤੀ ਸਮਝਦੇ ਆ ਤੇ ਤਾਮਲ ਤੱਕ ਇਹਦੇ ਪੱਲੇ ਨਹੀਂ ਪੈਣੀ ਪਰ ਇਹਨਾਂ ਨੇ ਇੱਛੇ ਵੀ ਗੱਲ ਆਪਣੀ ਮਾਂ ਬੋਲੀ 'ਚ ਕੀਤੀ ਆ ਇੱਥੇ ਗੁੱਸਾ ਨਾ ਕਰੋ ਸਾਡੇ ਦੋ ਬਲਾਰੇ ਬੋਲੇ ਇੱਕ ਬਲਾਰਾ ਸਾਡਾ ਬੋਲਿਆ ਵੀ ਅਸੀਂ ਇਸ ਆਸ਼ਰਮ ਦਿੰਨੇ ਆ ਅਸਮਾਸ਼ਨ ਕੀ ਹੁੰਦਾ ਹਿੰਦੀ ਦਾ ਸ਼ਬਦ ਹੈ ਸਾਡੇ ਕੋਲੇ ਤਿੰਨ ਸ਼ਬਦ ਪਏ ਆ ਇਹਦੇ ਬਰਾਬਰ ਭਰੋਸਾ ਦਿੰਨੇ ਆ ਯਕੀਨ ਦਵਾਉਣੇ ਆ ਵਿਸ਼ਵਾਸ ਦਵਾਉਣੇ ਆ ਅਸੀਂ ਆਪ ਵੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆ ਆਪਣੀ ਬੋਲੀ ਨੂੰ ਮਾਰ ਰਹੇ ਆ ਇੱਕ ਬਲਾਰਾ ਬੋਲਿਆ ਝੰਡੇ ਪਾਈ ਨੀਚੇ ਨਾ ਕਰੋ ਉਹ ਨੀਚੇ ਨਹੀਂ ਪਾਈ ਛੱਲੇ ਹੁੰਦਾ ਜਾਂ ਹੇਠਾਂ ਹੁੰਦਾ ਤਾਂ ਜਾਂ ਠਾ ਥੱਲੇ ਜਾਂ ਉੱਤੇ ਆਪਾਂ ਕਹਿ ਦਿੰਨੇ ਆ ਸੋ ਮੇਰਾ ਕਹਿਣ ਦਾ ਭਾਅ ਸਾਡੇ ਕੋਲੇ ਇਹੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਿਆ ਕੇ 220 ਵਾਲੀ ਤੁਹਾਡੇ ਇਤਿਹਾਸ ਤੇ ਤੁਹਾਡੇ ਸਭਿਆਚਾਰ ਤੇ ਤੁਹਾਡੀ ਬੋਲੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡੀ ਨਸਲ ਕੁਸ਼ੀ ਕੀਤੀ ਜਾ ਰਹੀ ਹੈ ਉਹਦੇ ਵੀ ਸਾਨੂੰ ਗੌਰ ਕਰਨ ਦੀ ਲੋੜ ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ ਸੋ ਪਹਿਲੀ ਗੱਲ ਤਾਂ ਸਮਝਣ ਦੀ ਲੋੜ ਆ ਵੀ ਤੁਹਾਡੇ ਯਾਦ ਹੋਣਾ ਜਦੋਂ 220 ਦਾ ਕਿਸਾਨੀ ਮੋਰਚਾ ਆਪਾਂ ਦਿੱਲੀ ਦੀਆਂ ਗਰੂਹਾਂ ਤੇ ਬੈਠੇ ਲੜ ਰਹੇ ਸੀ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆ ਰਹੀ ਸੁਪਰੀਮ ਕੋਰਟ ਗਈ ਸੀ ਸਾਡੇ ਆਗੂਆਂ ਨੇ ਸਪਸ਼ਟ ਅਨਕਾਰ ਕਰਤਾ ਸੀ ਕਿ ਅਸੀਂ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨਹੀਂ ਇਹ ਸੱਚੀ ਮਸਲੇ ਆ ਸਰਕਾਰਾਂ ਨੇ ਕਾਨੂੰਨ ਲੈ ਕੇ ਆਂਦਿਆ ਸਰਕਾਰਾਂ ਨੇ ਹੀ ਰੱਦ ਕਰਨੇ ਆਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ ਸੋ ਹੋ ਹੋ ਸਕਦਾ ਕਿਉਂਕਿ ਇਹ ਜਿਹੜੀ ਸਰਕਾਰ ਆ ਜਾਂ ਇਹ ਮੁੱਖ ਮੰਤਰੀ ਆ ਇਹਨਾਂ ਨੂੰ ਛੁੱਕ ਕੇ ਚੱਟਣ ਦੀ ਆਸ ਪੈ ਗਈ ਆ ਪਤਾ ਹੁਣ ਵੀ ਲੱਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਜਟਾਉਣਗੇ ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂਦ ਆ ਹਾਈ ਕੋਰਟ ਦੇ ਪਾਇਲ ਸਿੱਟ ਦਿੱਤੀ ਜਾਵੇ ਵੀ ਲੋ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ हट ਗਏ ਅਗਲੀ ਗੱਲ ਸਾਡੀ ਲੜਾਈ ਕੱਲੀ ਇੱਥੋਂ ਤੱਕ ਸੀਮਿਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਨੀਤੀ ਆ ਨੂੰ ਇੱਕ ਵਾਰੀ ਰਿਕਵਾ ਲਿਆ ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਆ ਸਤਿੰਦਰ ਜੈਨ ਵਰਗੇ ਸਤਿੰਦਰ ਜੈਨ ਮੈਨੂੰ ਕੱਲ ਦੋ ਪਟਵਾਰੀ ਮਿਲੇ ਮੇਰੇ ਪਿੰਡ ਆ ਇੱਕ ਮਸਲਾ ਸੀਗਾ ਮਿੰਤੀ ਦਾ ਉਹ ਕਹਿੰਦੇ ਭਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਅਦਲੀਆ ਲੁਟੇਰਾ ਜਿਹੜਾ ਹੁਣ ਪਿੱਛੇ ਤਿਹਾਰ ਦਿਲ ਕੱਟ ਕੇ ਆਇਆ ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ ਪੰਜਾਬ ਦੇ ਤਹਿਸੀਲਦਾਰਾਂ ਨੂੰ ਪੰਜਾਬ ਦੇ ਐਸਟੀਐਮ ਨੂੰ ਕਹਿ ਰਿਹਾ ਕਿ ਤੁਸੀਂ ਲੋਕਾਂ ਤੇ ਜਾਓ ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ ਹੈ ਕਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵਨਤਮਨ ਐਸ ਵੇਲੇ ਚੇਸ਼ਤੰਦਰ ਜਾਨ ਵਰਗੇ ਸੁਸੋਦੀਏ ਵਰਗੇ ਬਹਿਵਤ ਕੁਮਾਰ ਵਰਗੇ ਜਾਂ ਕੇਦਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ ਤੁਸੀਂ ਇੱਕ ਗੱਲ ਸੁਣੀ ਹੋਣੀ ਆ ਬਾਬਾ ਬੜਾ ਵਾਇਰਲ ਹੋਇਆ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ ਪੰਜ ਦਿਨ ਪੋਸਟਮਾਰਟਮ ਹੋਈ ਜਾਊਗਾ ਉਹ ਖਬਰ ਕਹਿੰਦੇ ਸ਼ਰੂਧੀਆਂ ਕੋਲ ਚਲੀ ਗਈ ਗਰੁੱਪਾਂ ਚਲੀ ਗਈ ਕਿਹੜਾ ਸੁਸ਼ੋਧਿਏ ਨੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ ਕੋਈ ਮੀਡੀਆ 'ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਵਿਭਾਗ ਦੇ ਵਿੱਚ ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਨੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦੇ ਆਈ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ ਸੋ ਜਿਹੜੇ ਪੰਜਾਬ ਦੀ ਤਸਵੀਰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸਮਝਦੇ ਅੱਜ ਪੰਜਾਬ ਨੂੰ ਜਲਾ ਰਹੇ ਆ ਭਰਾਵੋ ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ ਛੋਟਿਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣੇ ਜਿਹੇ ਦੇ ਪਿੰਡ ਆ ਮੈਂ ਲੋਕਾਂ ਨੂੰ ਪੁੱਛਿਆ ਮੈਂ ਕਿਹਾ ਵੀ ਜ਼ਮੀਨਾ ਦੇ ਨੂੰ ਤਿਆਰ ਆ ਕਹਿੰਦੇ ਮਰ ਜਾਗੇ ਮਾਰ ਦੇ ਆ ਕੇ ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ ਮੇਰਾ ਅਗਲਾ ਸਵਾਲ ਸੀ ਮੈਂ ਕਿਹਾ ਜੇ ਸਾਨੂੰ ਕੋਈ 10 ਕਰੋੜ 20 ਕਰੋੜ 50 ਕਰੋੜ ਰੁਪਇਆ ਦੇ ਦੇ ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਓਗੇ ਕਈ ਤਾਂ ਉਹਦੀ ਅੰਦਰ ਮਨਾਂ 'ਚ ਕਿਹਾ ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦਿਆਂਗੇ ਆ ਜਿੰਨੇ ਪੰਡਾਲ 'ਚ ਬੈਠੇ ਹੋ ਪੂਰੇ ਪੰਜਾਬ 'ਚੋਂ ਲੋਕ ਆਏ ਹੋ ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨੇ ਛੱਡਣੀ ਨਹੀਂ ਚਾਹੇ 100 ਕਰੋੜ ਚਾਹੇ 500 ਕਰੋੜ ਨੂੰ ਕਿੱਲਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਬੇਲੇ ਕਰਨ ਨਹੀਂ ਕਰਨਾ ਸੋ ਇਸ ਕਰਕੇ ਕਹਿੰਦੇ ਆ ਕਿ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀੋਂ ਭਾਗਾਂ ਵਾਲਿਓ ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਇਆ ਧਰਤੀ ਤੇ ਜੰਮਿਆ ਆ ਸਾਰਾ ਖਿੱਤਾ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਉਹ ਪੱਛਮੀ ਯੂਪੀ ਦਾ ਇਰੀਆ ਹੋਵੇ ਹਰਿਆਣਾ ਹੋਵੇ ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ ਇਹ ਧਰਤੀ ਦੇ ਉੱਤੇ ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਲਾ ਪੂਰੀ ਦੁਨੀਆ ਦੀ ਅੱਖ ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ ਜਿਹੜੇ ਮਰਜ਼ੀ ਸਾਨੂੰ ਲਾਸ਼ ਦੇਣ ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਨੂੰ ਖਾਲੀ ਕਰਕੇ ਵੇਲੇ ਕਰ ਦੇਣਾ ਮੈਂ ਕਹਿਣਾ ਚਾਹੁੰਦਾ ਆ ਤੁਹਾਡੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਥ੍ਰੀਕੇ ਹੋਣ ਗਿੱਲ ਹੋਵੇ ਚਾਹੇ ਆ ਸੁਨੇਤ ਪਿੰਡ ਹੋਵੇ ਚਾਹੇ ਹੋਰ ਪਿੰਡ ਹੋਣਾ ਇਹ ਪਿੰਡਾਂ ਨੂੰ ਕੌਣ ਖਾ ਗਿਆ ਸ਼ਹਿਰ ਲੁਧਿਆਣਾ ਖਾ ਗਿਆ ਇਹ ਜ਼ਮੀਨਾਂ ਵੇਚੀਆਂ ਕਿਨੇ ਸਾਡੇ ਲੋਕਾਂ ਨੇ ਮੈਂ ਇੱਕ ਪਿੰਡ ਦਾ ਸਰਪੰਚ ਨੂੰ ਪੁੱਛਿਆ ਮਖਾ ਬਾਈ ਹੁਣ ਜ਼ਮੀਰ ਬੈਠੇਗਾ ਕਿ ਨਹੀਂ ਕਹਿੰਦਾ ਬਾਈ ਤੀਜੀ ਵਾਲੀ ਜ਼ਮੀਨ ਵੇਚਦੇ ਹਾਂ ਤੀਜੀ ਵਾਲੀ ਕਹਿੰਦਾ 1993 ਦੇ ਵਿੱਚ ਮੈਂ 50 ਲੱਖ ਨੂੰ ਕਿਲਾ ਵੇਚਿਆ ਸੀ ਜੋ 10-20 ਹਜ਼ਾਰ ਨੂੰ ਕਿਲਾ ਹੋਣਾ ਮਖਾ ਹੁਣ ਕੋ ਵੇਚਣ ਨੂੰ ਤਿਆਰ ਐ ਕਹਿੰਦਾ ਕਰਜ਼ਾ ਹੁਣ ਵੀ ਦੇਣਾ ਮਖਾ ਤੂੰ ਉਦੋਂ 50 ਲੱਖ ਨੂੰ ਕਿਲਾ ਵੇਚਿਆ ਤੇ ਹ 100 ਕਿਲਾ ਬਣਾ ਲੰਦਾ ਕਹਿੰਦਾ ਬਾਈ ਬਣੀ ਨਹੀਂ ਇਹ ਬਾਨੀ ਬੁੰਨੀ ਨਹੀਂ ਬਾਈ ਜਿਹੜਾ ਭਵੰਤ ਕਹਿੰਦਾ ਲੁਧਿਆਣੇ ਵੇਚ ਦਿਓ ਭਿੱਖੀ ਲੈ ਲਿਓ ਉਹ ਭਿੱਖੀ ਵੀ ਹੁਣ 80 ਲੱਖ ਨੂੰ ਟੱਬਾ ਹੋ ਗਿਆ ਆ ਬਹਿੰਡੇ ਪਹਾੜ ਵਾਲੇ ਪਾਸੇ ਮਲੋੜ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ ਜਿਨ੍ਹਾਂ ਨੇ ਮprend ਦੇਖ ਲਓ ਨਹੀਂ ਤੇ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ 5-5 ਕਰੋੜ ਨੂੰ ਕਿੱਲੇ ਉਹ ਝੋਲੇ ਬਰੀ ਫਿਰਦਿਆਂ ਰੁਪਈਆਂ ਦੇ ਝੋਲੇ ਗਾਹਾਂ ਜ਼ਮੀਨ ਨਹੀਂ ਮਿਲਦੀ ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ ਹੈ ਤਹਾਡੇ ਭੋਜਨ ਤੇ ਕਬਜ਼ਾ ਕਰਨੀ ਤੁਹਾਡੀਆਂ ਜ਼ਮੀਨਾਂ ਤੇ ਬਣਗੇ ਸੋ ਪੰਜਾਬੀਓ 293 ਤੱਕ ਜਾਂਦੇ ਜਾਂਦੇ WTO ਦੇ ਸਮਝੌਤਿਆਂ ਦੇ ਮੁਤਾਬਕ ਆ ਸੋਡੇ ਬਾਰਡਰ ਖੁੱਲ੍ਹ ਨਹੀਂ ਖੁੱਲਣੇ ਆਈ ਮੈਨੇ ਭਾਰਤ ਮਾਲਾ ਦੀਆਂ ਸੜਕਾਂ 20 ਫੁੱਟੀਆਂ ਬਣਾਤੀਆਂ ਰੇਲ ਦੀਆਂ ਲੀਹਾਂ ਕੱਢ ਰਹੇ ਆ ਮੈਟਰੋ ਜਿਹੜੀ ਬੁਲਟ ਰੇਲ ਚਲਾ ਰਹੇ ਆ ਸੋ ਸਾਰੀਆਂ ਸਕੀਮਾਂ ਹੋਈਆਂ ਪਰ ਉਹਦੋਂ ਪਹਿਲਾਂ ਬਣਾ ਸੋਡੇ ਤੋਂ ਇਹ ਜ਼ਮੀਨਾਂ ਦੇ ਲੋਕਾਂ ਨੇ ਖੋਹ ਲੈਣੀਆਂ ਨੇ ਅੱਜ ਦੀ ਤਾਜ਼ਾ ਖਬਰ ਸੁਣ ਲਓ ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਦੀ ਸਰਕਾਰ ਨੇ ਕਿਤਾਬਾਂ ਤੇ ਹੁਣ ਸਰਕਾਰਾਂ ਨੂੰ ਬੰਦੇ ਜੀ ਕਿਤਾਬਾਂ ਵੀ ਡਰਾਉਂਦੀਆਂ ਨੇ ਅੱਖਰ ਵੀ ਡਰਾਉਣ ਲੱਗੇ ਸ਼ਬਦ ਵੀ ਡਰਾਉਣ ਲੱਗੇ ਇਹ ਤੁਹਾਡੀ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਜ਼ਬਾਨ ਦੀ ਤਾਲਾਬੰਦੀ ਹੋ ਰਹੀ ਆ ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ ਇਹ ਨੀਤੀਆਂ ਲੈ ਕੇ ਆਉਣਗੇ ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜੋ ਅਗਲੀ ਮੇਰੀ ਬੇਨਤੀ ਹੈ 2 ਮਿੰਟ ਥੋੜੇ ਹੋਰ ਲੈਣੇ ਆ ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ ਪੰਜਾਬ ਨੂੰ ਇਵੇਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ ਬਾਹਰਲੇ ਬੰਦੇ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦੇ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖਿਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਨੂੰ ਭਾਗ ਦੇ ਵਿੱਚ ਦੋ ਹਰਿਆਣੇ ਦੇ ਐ ਇੱਕ ਫਤਿਹਪੁਰ ਜੂਪੀ ਦਾ ਇੱਕ ਰਾਜਸਥਾਨ ਦਾ ਇੱਕੋ ਬੰਦਾ ਪੰਜਾਬ ਦਾ ਪੰਜਾਜੋ ਚਾਰ ਬਾਹਰਲੇ ਆ ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਤੇ ਹਸ ਗੁਰੂ ਘਰ ਸ਼ਰਮਣੀ ਕਮੇਟੀ ਦੇ ਅਧੀਨ ਆਉਂਦਾ ਉੱਥੇ ਵੀ ਪੰਜ ਬੰਦੇ 11 ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ 26 ਦੇ ਵਿੱਚ ਮਰਦوں ਸ਼ਮਾਰੀ ਹੋਣੀ ਹੈ ਅਗਲੇ ਸਾਲ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਸੋਟਨਾ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ। ਜੇ ਨਾਗਾਲੈਂਡ ਦਾ ਕਾਨੂੰਨ ਹੈ ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ ਦੇ ਪੰਜਾਬ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ ਬਿਹਾਰ ਦਾ ਯਸ਼ਵੀ যাদਬ ਲਾਲੂ ਪ੍ਰਸ਼ਾਦ যাদਬ ਦਾ ਮੁੰਡਾ ਉਹਨੇ ਲਾਂਚ ਕੀਤਾ ਬਿਹਾਰ ਦੇ ਉਹਨਾਂ ਦੇ ਵਿੱਚ ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਤੇ ਡੋਮਿਸਾਈਲ ਲਈ ਇੱਕ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮਿਸਾਈਲ ਦੀ ਉੱਤੇ ਨੌਕਰੀ ਕਰੂਗਾ ਪਰ ਪੰਜਾਬ ਦਾ ਯਰ ਇਹਨਾਂ ਨੇ ਸ਼ਾਮਲਾਟ ਬਣਾਤਾ ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਆ ਜਮੀਨਾਂ ਲੈ ਰਿਆ ਵੋਟਾਂ ਬਣਾ ਰਿਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ ਕੋਈ ਨਫ਼ਰਤ ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ ਉਹ ਲੋਕ ਲੜਦੇ ਆ ਜਿ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ ਆ ਦੱਖਣੀ ਬੈਠੇ ਲੜਦੇ ਦੇਖੋ ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ ਮਗਰੋਂ ਪਸਤਾਉਂਗੇ ਰੋਹੋਂਗੇ ਅੱਜ ਪੰਜਾਬ ਲੁਧਿਆਣੇ ਜਾਵੜਿਓ ਅਜਲੰਦਰ ਬਾਜ ਜੋ ਮਹਾਲੀ ਬਾਜ ਜੋ ਖੰਡ ਬਗ ਜੋ ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਨੇ ਆ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ ਅਹਲਾ ਹੋਰ ਜ਼ੁਬੇ ਚਾ ਗਏ ਆ ਜੋ ਕੀ ਚਾਹੁੰਦੇ ਆ ਵੀ ਕਾਨੂੰਨ ਬਣਾਉਣਾ ਚਾਹੀਦਾ ਫਾਟਕੜੇ ਕਰਕੇ ਦਾਅਵਾ ਦਿਓ ਵੀ ਪੰਜਾਬ 'ਚ ਵੀ ਕਾਨੂੰਨ ਬਣਾਉਣਾ ਚਾਹੀਦਾ ਉਹ ਪ੍ਰਭਾਵੋ ਬਣਾਉਣਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਬਾਹਰਲਾ ਵੋਟ ਨਾ ਬਣਾ ਸਕੇ ਬਾਹਰਲਾ ਨੌਕਰੀ ਨਾ ਲੈ ਸਕੇ ਦਵਾਰੇ ਹੱਟਕੜਾ ਕਰ ਦਿਓ ਚਾਹੀਦਾ ਕਾਨੂੰਨ ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ 80 ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆ ਹਨ ਦੂਜੇ ਤਿੱਗੇ ਮੁੱਦੇ ਨਹੀਂ ਹੈਗੇ ਪੰਜਾਬ ਦੇ ਵੀ ਸਾਨੂੰ ਸਰਕਾਰ ਦੇ ਦੇ ਉਹ ਮਾੜਾ ਉਹ ਚੰਗਾ ਇਹ ਦੂਜੇ ਨੂੰ ਭੰਡੀ ਜਾਂਦੇ ਆ ਸੋ ਦੂਜੀ ਗੱਲ ਅੱਜ ਇਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ ਤੁਸੀਂ ਰੱਬ ਵਰਗੇ ਲੋਕ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਰਾ ਕੇ ਸਾਡੇ ਤੇ ਲਾਗੂ ਕਰ ਦੇ ਜਿੰਨਾ ਮਰਜ਼ੀ ਪੈਸੇ ਦੇ ਦੇ ਚਾਹੇ 100 ਰੁਪਿਆ ਦੇ ਦੇਣਾ ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ ਸਾਮਤੋਂ ਇਹ ਆਵਾਜ਼ ਵੀ ਪੂਰੇ ਪੰਜਾਬ ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ ਦੱਸਦਾ ਹਵੀ ਵੀ ਕਰੋੜ ਦੇ ਕਿੱਲੇ ਦੇਖ ਲੋ ਖੰਡ ਮਹਾਲੀ ਜੀਰਕਪੁਰ ਕੋਈ ਰੈੜੀ ਲਾਈ ਬੈਠਾ ਗੋਲ ਗੱਪਿਆਂ ਦੀ ਕੋਈ ਰਖਸ਼ਾ ਚ ਲਾਉਂਦਾ ਕੋਈ ਤਨਪੀਆ ਭੂਣ ਚ ਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ ਚੌਕੀਦਾਰ ਲੱਗਿਆ ਖੜਾ ਤਾਂ ਧਾ 20 ਵੀ ਕਰੋੜ ਦੇ ਕਿੱਲੇ ਵਿੱਚ ਨਾਲੇ ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕੱਲਾ ਵੇਚ ਦੂੰਗਾ ਮੈਂ 500 ਕਰੋੜ ਇਕੱਠਾ ਕਰ ਲੂੰ ਮੈਂ 1000 ਕਰੋੜ ਇਕੱਠਾ ਕਰ ਲੂੰ ਕਾਰਖਾਨਾ ਖੋਲੋਗੇ ਜੇ ਕਾਰਖਾਨਾ ਫੇਲ ਹੋ ਗਿਆ ਕੋਈ ਹੋਰ ਕੰਮ ਚਲਾ ਲਿਆ ਕੋਈ ਟਰਾਂਸਪੋਰਟ ਖੋਲ ਲਈ ਉਹ ਫੇਲ ਹੋ ਗਈ ਬੈਂਕ 'ਚ ਰੱਖ ਦਿਓਗੇ ਜੇ ਬੈਂਕ ਭੱਜ ਗਈ ਆ ਫਰੀਦਕੋਟ ਕੀ ਹੋਦਾ ਸੜਕਾਂ 100 ਕਰੋੜ ਰੁਪਇਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰ ਮਗਰ ਦੇ ਭਾਲ ਦੇ ਜਾਂ ਪਰਚਾ ਕਰਾ ਦੂੰਗੀ। ਆ ਪਰਲ ਕੰਪਨੀ ਦਾ ਮਾਲਕ ਪੰਗੂ ਲੋਕਾਂ ਦੇ ਅਰਧਾਂ ਖਰਧਾਂ ਦੀ ਰੁਪਇਆ ਲੈ ਕੇ ਭੱਜ ਗਿਆ। ਫੜਿਆ ਗਿਆ ਪਰਚੇ ਹੋ ਗਏ ਜੇ ਤੀਤਾ। ਸਰਕਾਰ ਨੇ ਸਰਕਾਰ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ। ਪੰਗੂ ਚੜਾਈ ਕਰ ਗਿਆ ਪੰਗੂ ਮਰ ਗਿਆ। ਹੁਣ ਜਿੰਨਾਂ ਨੇ ਪੰਗੂ ਤੋਂ ਪੈਸੇ ਲੈਣੇ ਆ ਉਹ ਪੰਗੂ ਕੋਲ ਤਾਹ ਜਾਣਗੇ। ਤੁਮਾਰੋ ਅਕਲ ਨੂੰ ਚਾਹੇ ਅੱਧਾ ਗੱਲਾ ਵੀ ਆ ਕੋਲੇ ਤੁਹਾਨੂੰ ਭੁੱਖਾ ਨਹੀਂ ਭਾਈ ਮਰਨ ਦਿੰਦਾ ਕਿਉਂ ਦੁਨੀਆ ਦੀ ਆਬਾਦੀ ਵੱਧ ਰਹੀ ਹੈ ਭੋਜਨ ਦੀ ਮੰਗ ਵੱਧ ਰਹੀ ਹੈ ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਪੰਜਾਬ ਦੀ ਧਰਤੀ ਨੂੰ ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ ਸੋਨੂੰ ਇਹੀ ਬੇਨਤੀ ਕਰਦੇ ਆ ਨਾ ਸੋਨੂੰ ਬਾਦਲਾਂ ਨੇ ਬਚਾਉਣਾ ਨਾ ਕਾਂਗਰਸੀਆਂ ਨੇ ਨਾ ਬੋਕਰ ਨੇ ਨਾ ਦੂਜੇ ਤੀਜੇ ਭਾਜਪੀ ਕਿਸੇ ਹੋਰ ਨੇ ਬਾਦਲ ਵੀ ਕਹਿੰਦੇ ਆ ਪੰਜ ਖਤਰੇ ਚ ਆ ਪੰਜਾਬ ਖਤਰੇ 'ਚ ਆ ਜਮੀਨਾਂ ਦਾ ਬਲੀਆਂ ਲੋਕਾਂ ਦੀਆਂ ਸਾਨੂੰ ਲੈ ਕੇ ਆਓ ਉਹ ਭਰਾਵਾ 2113 ਦੇ ਵਿੱਚ ਲੈਂਡ ਐਕੁਇਜ਼ੀਸ਼ਨ ਐਕਟ ਦਾ ਤੂੰ ਲੈ ਕੇ ਆ ਪੰਜ ਦੇ ਵਿੱਚ ਬਰਨਾਲੇ ਟ੍ਰੈਡਡ ਫੈਕਟਰੀ ਢੋਲੇ ਜੋ ਲੱਗੀ ਐ ਕਿਸਾਨਾਂ ਦੇ ਲੱਤਾਂ ਪਹਾਂ ਵਿੱਚ ਗੋਲੀਆਂ ਮਾਰੀਆਂ ਪੁਲਿਸ ਨੇ ਸਰਕਾਰ ਨੇ ਮਰਵਾੰਗਾ ਲੋਕਾਂ ਦੇ ਸਿਰ ਪਾੜੇ ਐ ਉਹ ਵੀ ਕਹਿੰਦੇ ਅਸੀਂ ਇੱਕਾਂ 'ਚ ਗੋਲੀਆਂ ਖਾ ਲਾਂਗੇ ਤੁਹਾਨੂੰ ਜੇ ਕਿਸੇ ਨੇ ਬਚਾਉਣਾ ਮੇਰੀ ਗੱਲ ਚੇਤੇ ਰੱਖਿਓ ਕਿਸੇ ਵੀ ਸਿਆਸੀ ਧਰਨੇ ਨਹੀਂ ਬਚਾਉਣਾ ਤੁਹਾਡੀਆਂ ਜਥੇਬੰਦੀਆਂ ਨੇ ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ ਇਹਨਾਂ ਨਾਲ ਜੁੜਜੋ ਜੇ ਬਚਣਾ ਚਾਹੁੰਦੇ ਆ ਸੋਖ ਰਿਆ ਪਾਲ ਕਿਉਂ ਕਿਉਂਕਿ ਇਹ ਉਹ ਧਿਰਾਂ ਨੇ ਜਿਹੜੀਆਂ ਸੋਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ ਇਹ ਝੰਡੇ ਡੰਡਾ ਪਾਉਂਦੇ ਆ ਜੀ ਇਹ ਲੋਕਾਂ ਦੇ ਰਾਹ ਰੋਕਦੇ ਆ ਜੀ ਇਹ ਫੰਡ ਇਕੱਠਾ ਕਰਦੇ ਆ ਜੀ ਜਿਹੜਾ ਬੰਦਾ ਤੁਹਾਨੂੰ ਫੰਡ ਪਿੰਡ ਚ ਕਹਿੰਦਾ ਫੰਡ ਇਕੱਠਾ ਕਰਨ ਦੇ ਮਾਰੇ ਕਿ ਚਲੋ ਲੱਗ ਅੱਗੇ ਲਾ ਸਰਕਾਰ ਨਾ ਮੱਥਾ ਖਾਣ ਜਿੰਨਾ ਖੜਾ ਜੇ ਬੰਦ ਖਾਤਾ ਸਰਕਾਰ ਕੋਲ ਇੰਟੈਲੀਜੈਂਸੀ ਆ ਸੀਆਈਡੀ ਆ ਹੁਣ ਤੱਕ ਕੋਈ ਰਿਕਾਰਡ ਕੌਣੇ ਸਾਹਮਣੇ ਆਇਆ ਬਈ ਵੀ ਐਨੇ ਪਦੇ ਖਾ ਕੇ ਐਨੇ ਖਾ ਕੇ ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਆ ਚਾਹੇ ਮੋਦੀ ਹੋਵੇ ਚਾਹੇ ਭਵਨ ਕੇਜਰੀਵਾਲ ਵੀ ਐਨੇ ਬਦਨਾਮ ਕਰ ਦੋ ਜਿਹਦੇ ਬੰਦਿਆਂ ਨੂੰ ਵੀ ਲੋਕ ਇਹਨਾਂ ਦੇ ਪਾਸੇ ਹੋ ਜਾਣ ਸੋ ਭਰਾਵੋ ਜੇ ਤੁਸੀਂ ਟੁੱਟ ਕੇ ਖਿੰਡ ਕੇ ਆ ਉਸ ਨੂੰ ਪਾਟ ਕੇ ਤੁਹਾਡੇ ਕੱਲੇ ਕੱਲੇ ਛੱਤਰ ਪੈਣੇ ਆ ਨਾ ਤੁਹਾਡਾ ਪਾਣੀ ਰਹਿਣਾ ਨਾ ਤੁਹਾਡੀ ਬੋਲੀ ਨਾ ਜ਼ਮੀਨ ਨਾ ਧਰਤੀ ਐ ਜ਼ਮੀਨ ਸਾਡੇ ਲਈ ਸਾਡਾ ਗਲੂਰ ਹੈ ਸਾਡੀ ਸਭਿਆਤਾ ਜ਼ਮੀਨਾਂ ਕਰਕੇ ਜਿਉਂਦੀ ਆ ਸਾਡਾ ਇਤਿਹਾਸ ਜ਼ਮੀਨਾਂ ਕਰਕੇ ਆ ਸਾਡੀ ਬੋਲੀ ਜ਼ਮੀਨਾਂ ਕਰਕੇ ਆ ਸਾਡੀਆਂ ਆਣ ਵਾਲੀਆਂ ਨਸਲਾਂ ਜ਼ਮੀਨਾਂ ਕਰਕੇ ਆ ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ ਇਹ ਜ਼ਮੀਨ ਕਿਸੇ ਵੀ ਹਾਲਾਤਾਂ ਕਿਸੇ ਵੀ ਕੀਮਤ ਤੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਇੰਨੀ ਗਰਮੀ ਤੁਸੀਂ ਆਏ ਹੋ ਇਕੱਠੇ ਬੈਠੇ ਹੋ ਮੈਥੋਂ ਬਾਅਦ ਵੀ ਕੀ ਬਜ਼ਾਰਾ ਨੇ ਬੋਲਣਾ ਡੱਲਲ ਸਾਹਿਬ ਨੇ ਬੋਲਣਾ ਹੋਰ ਨਵਦੀਪ ਨੇ ਹਲੇ ਬੋਲਣਾ ਜਲਵੇੜੇ ਨੇ ਇਹ ਵਿਚਾਰਾ ਹਰਿਆਣੇ ਤੋਂ ਆਇਆ ਹਰਿਆਣੇ ਦੇ ਵਿੱਚ ਵੀ 35000 ਏਕੜ ਕਹਿੰਦੇ ਲੈਂਡ ਪੂਰਨ ਚੱਲ ਜਾਂਦੀ ਹੈ ਉੱਥੇ ਵੀ ਤਾਂ ਪਣ ਜਾ ਰਹੇ ਐ ਸੋ ਅੱਗੇ ਨੂੰ ਮਹਾਲੀ ਬਣਨਾ ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ ਸੋ ਲੜਨ ਦੀ ਵੀ ਅੱਜ ਲੋੜ ਆ ਸੋ ਆਪਾਂ ਦੋ ਚਾਰ ਨਾਰੇ ਤੇ ਜਕਾਰੇ ਬਲੰਦ ਆਵਾਜ਼ ਦੇ ਵਿੱਚ ਕਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਹਾਨੂੰ ਰੱਖਿਆ ਕਰੋ ਥੱਲੇ ਥੱਲੇ ਨਹੀਂ نیچے ਨਹੀਂ ਮੈਂ ਕਹਿੰਦਾ ਥੱਲੇ ਨਹੀਂ ਤਾਹਾਨੂੰ ਉੱਤੇ ਨੂੰ ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹੌਲੇ ਸਾਰੀਆਂ ਚੀਜ਼ਾਂ ਤੇ ਆ ਪੰਜਾਯ ਸਰਕਾਰ ਮਰਦਾਬਾ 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 ਪੰਜਾਯ ਸਰਕਾਰ ਮਰਦਾਬਾ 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 ਲੈਂਡ ਪੂਰਨ ਨੀਤੀ ਵਾਪਸ ਲਾਓ ਵਾਪਸ ਲਾਓ ਵਾਪਸ ਲਾਓ ਲੈਂਡ ਪੂਰਨ ਨੀਤੀ ਵਾਪਸ ਲਾਓ ਵਾਪਸ ਲਾਓ ਵਾਪਸ ਲਾਓ ਸਾਡਾ ਏਕਾ ਜਿੰਦਾਬਾ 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 ਸਾਡਾ Ну